ਸਾਲ ਦੀ ਬਹੁਤ-ਬਹੁਤ ਮੁਬਾਰਕ ਦਿਨਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਦੇ ਘਰ ਵਿੱਚ ਸੁੱਖ ਸ਼ਾਂਤੀ ਤੇ ਸਿਹਤ ਤੇ ਆ ਵੀ ਪ੍ਰਮਾਤਮਾ ਲੈ ਕੇ ਆਉਣ। ਔਰ ਸਾਰੇ ਹੀ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਕਰ ਰਹੇ ਆ ਅੱਜ ਮੌਸਮ ਵੀ ਤੁਹਾਡੇ ਸਾਹਮਣੇ ਬੜਾ ਤੁਹਾਨੂੰ ਪਤਾ ਹੈ ਕਿ ਬਾਰਿਸ਼ ਦਾ ਬਣਿਆ ਹੋਇਆ ਮਾਹੌਲ ਉਹਦੇ ਕਰਕੇ ਪਰ ਸਾਡੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਾਰੇ ਜਵਾਨ ਨੇ ਔਰ ਆਫੀਸਰਸ ਬਿਲਕੁਲ ਬੜੀ ਸਤਰਕਤਾ ਨਾਲ ਆਪਣੀ ਡਿਊਟੀ ਕਰ ਰਹੇ ਆ ਬੜੇ ਅਲਰਟ ਨੇ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਪੁਨੀਸ਼ ਕਮਿਸ਼ਨਰੇਟ ਜਿਹੜਾ ਅੰਮ੍ਰਿਤਸਰ ਹੈ ਸਾਡੇ ਸਾਰੇ ਆਫੀਸਰ ਤੇ ਜਿਹੜੇ ਫੋਰਸ ਹੈ ਉਹ ਇਸ ਕਾਲ ਵਾਰੇ ਕਮਿਟਿਡ ਹੈ ਕਿ ਜਿੰਨੇ ਵੀ ਲੋਕ ਨਿਊ ਇਅਰ ਮਨਾਉਣ ਵਾਸਤੇ ਆਉਂਦੇ ਉਹਨਾਂ ਨੂੰ ਅਸੀਂ ਸਿਕਿਉਰ ਫੀਲ ਕਰਾਈਏ ਤੇ ਉਹਨਾਂ ਦੀ ਐਜ਼ ਅ ਫੈਮਲੀ ਕੋਈ ਵੀ ਜਿੱਥੇ ਮੂਵਮੈਂਟ ਹੈ ਉਹ ਬੜੀ ਕੰਫਰਟੇਬਲ ਹੋ ਗਏ ਉੱਥੇ ਹੀ ਮੈਂ ਬੜਾ ਕਲੀਅਰ ਵਾਰਨਿੰਗ ਦਿੰਨਾ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨਾਂ ਨੂੰ ਕਿਸੇ ਨੂੰ ਸਪੇਅਰ ਨਹੀਂ ਅਸੀਂ ਕਰਾਂਗੇ ਥਾਂ ਥਾਂ ਦੇ ਉੱਤੇ ਨਾਕੇ ਲੱਗੇ ਆ 99 ਚੈਕ ਨਾਕਾਜ਼ ਲੱਗੇ ਹੋਏ ਆ ਸ਼ਹਿਰ ਔਰ 1300 ਪਲੱਸ ਮੁਲਾਜ਼ਮ ਜਿਹੜੇ ਉਹ ਡਿਪਲੋਏਟ ਕੀਤੇ ਗਏ ਆ ਤੇ ਇਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ ਹੈ ਉਹ 30 ਗੱਡੀਆਂ ਪੈਟਰੋਲਿੰਗ ਦੀ ਹੈ ਤੇ 39 ਵਹੀਕਲ ਜਿਹੜੇ ਪੀਸੀਆਰ ਦੇ ਉਹ ਕੰਮ ਕਰ ਰਹੇ ਆ 30 ਡੀਸੀਪੀ ਸਹਿਬਾਨ 7 ACP 14 ACP ਪੈਂਟ ਇੰਸਪੈਕਟਰ ਸਰ ਇੰਸਪੈਕਟਰ ਤੇ 1250 ਜਿਹੜੇ IPOers ਡਿਊਟੀ ਤੇ ਨੇ ਔਰ ਬੜੀ ਸਤਰਪਕਤਾ ਨਾਲ ਚੈਕਿੰਗ ਹੋ ਰਹੀ ਆ ਲੋਕਾਂ ਨੂੰ ਹਰ ਜਗ੍ਹਾ ਫੈਸਿਲੀਟੇਟ ਕੀਤਾ ਜਾ ਰਿਹਾ ਕੋ ਨਵਾਂ ਸਾਲ ਮਨਾਓ ਅਖੀਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਜਲਦੀ ਮੁਬਾਰਕਬਾਦ